ਕਹਿੰਦੇ ਜੀ ਸੈੱਲ ਘਟ ਗਏ, Platelets ਘਟ ਗਏ, ਡੇਂਗੂ ਹੋ ਗਿਆ ਜੀ, ਕੀ ਕਰੀਏ? ਹਰ ਸਾਲ ਭਾਜੜਾਂ ਪਈਆਂ ਰਹਿੰਦੀਆਂ ਉਹਦੇ, ਫਿਰ ਘਰ ਘਰ ਡਾਕਟਰ ਪੈਦਾ ਹੁੰਦੇ, ਮਹੱਲੇ ਮਹੱਲੇ 'ਚ ਡਾਕਟਰ ਪੈਦਾ ਹੁੰਦੇ, ਬਹੁਤ ਸਾਰੀਆਂ ਸਲਾਹਾਂ ਦਿੱਤੀਆਂ ਜਾਂਦੀਆਂ। ਉਹਨਾਂ 'ਚੋਂ ਕੁਝ ਦੋ ਤਿੰਨ ਸਲਾਹਾਂ ਉੱਭਰ ਕੇ ਨੈਸ਼ਨਲ ਲੈਵਲ ਤੱਕ ਪਹੁੰਚ ਗਈਆਂ, ਜਿਨ੍ਹਾਂ 'ਚੋਂ ਇੱਕ ਹੈ ਜੀ ਕੀਵੀ ਨਾਲ ਤੁਹਾਡੇ ਸੈੱਲ ਪੂਰੇ ਹੋ ਜਾਣਗੇ। ਜੋ ਕੀਵੀ ਫਰੂਟ ਆ ਉਹ ਲਓ, ਉਸ ਤੋਂ ਬਿਨਾਂ ਬੱਕਰੀ ਦਾ ਦੁੱਧ ਲਓ, ਗਲੋ ਲਓ, ਪਪੀਤੇ ਦੇ ਜੂਸ ਲਓ, ਰਾਈਟ? ਸੋ ਅੱਜ ਮੈਂ ਤੁਹਾਨੂੰ ਦੱਸਦਾ ਕਿ ਇਹਦੇ 'ਚ ਕਿੰਨੀ ਕੁ ਸੱਚਾਈ ਆ ਔਰ ਕਿਹੜੇ ਫੂਡ ਤੁਹਾਨੂੰ Platelets ਵਧਾ ਸਕਦੇ ਨੇ। ਸਭ ਤੋਂ ਪਹਿਲਾਂ ਤਾਂ ਜੀ ਗੱਲ ਇਹ ਆ ਕਿ ਦੁਨੀਆ 'ਚ ਕੋਈ ਵੀ ਫੂਡ ਐਸਾ ਨਹੀਂ ਆ ਜੋ ਡਾਇਰੈਕਟ ਤੁਹਾਡੇ ਸੈੱਲ ਵਧਾ ਦੇਗਾ। ਨਹੀਂ, ਕੋਈ ਪ੍ਰੂਵਨ ਸਟੱਡੀ ਨਹੀਂ ਹੈ ਔਰ ਕੀਵੀ ਤਾਂ ਬਿਲਕੁਲ ਵੀ ਨਹੀਂ ਆ। ਕੀ ਹੁੰਦਾ ਜੀ, ਤੁਹਾਡੀ ਬਾਡੀ ਦੇ ਵਿੱਚ ਮੌਜੂਦ ਹੈ ਇੱਕ ਬੋਨ ਮੈਰੋ ਜਿਹਨੇ ਸੈੱਲਸ ਬਣਾਉਣੇ ਨੇ, ਠੀਕ ਹੈ ਜੀ। ਸੋ ਆਪਣਾ ਸਾਰਾ ਫੋਕਸ ਉਹਦੇ ਤੇ ਹੋਣਾ ਚਾਹੀਦਾ ਕਿ ਉਹ ਮਸ਼ੀਨਰੀ, ਉਹ ਮੈਕੈਨਿਜ਼ਮ ਕਿਵੇਂ ਵੱਧ ਚੱਲੇ। ਜਦੋਂ ਵੀ ਡੇਂਗੂ ਇਨਫੈਕਸ਼ਨ ਜਾਂ ਕੋਈ ਵੀ ਇਨਫੈਕਸ਼ਨ ਹੁੰਦੀ ਆ ਤਾਂ ਸੈੱਲ ਕਿਉਂ ਘਟਦੇ ਨੇ? ਪਹਿਲਾਂ ਤਾਂ ਜੋ ਬੋਨ ਮੈਰੋ ਦੀ ਫੰਕਸ਼ਨਿੰਗ ਆ, ਜਿਹੜੀ ਉਹ ਤੁਹਾਡੀ ਮਸ਼ੀਨ ਆ, ਉਹ ਸਪਰੈਸ ਹੋ ਜਾਂਦੀ ਆ, ਨਵੇਂ ਸੈੱਲ ਬਣਨੋਂ ਘਟ ਜਾਂਦੇ। ਦੂਜਾ, ਇਨਫੈਕਸ਼ਨ ਕਰਕੇ ਸੈੱਲ ਡਿਸਟਰੋਏ ਜ਼ਿਆਦਾ ਹੁੰਦੇ ਆ, ਇਸ ਕਰਕੇ ਆਪਣੇ Platelets ਘਟਣ ਲੱਗ ਜਾਂਦੇ। ਅਜਿਹੀ ਸਥਿਤੀ 'ਚ ਆਪਾਂ ਨੂੰ ਕੀ ਚਾਹੀਦਾ? ਜਿਵੇਂ ਤੁਹਾਨੂੰ ਦੱਸਿਆ ਕਿ ਇੱਕ ਫੂਡ ਐਸਾ ਨਹੀਂ ਹੈ ਜੋ ਇਹਨੂੰ ਕੰਪਲੀਟ ਕਰੇਗਾ, ਸਾਨੂੰ ਸਾਰੇ ਫੂਡਸ ਚਾਹੀਦੇ। ਜਿਵੇਂ ਮੈਂ ਦੱਸਦਾ ਹੀ ਹੁੰਨਾ, ਸਾਰੇ ਫੂਡ ਗਰੁੱਪਸ, ਉਹਦੇ 'ਚ ਵਿਟਾਮਿਨ ਸੀ ਆ ਜਾਂਦਾ ਇਮਿਊਨਿਟੀ ਲਈ, ਐਂਟੀਆਕਸੀਡੈਂਟਸ ਲਈ, ਵਿਟਾਮਿਨ ਕੇ ਆ ਜਾਂਦਾ ਜੋ ਕਲੌਟਿੰਗ ਆ ਉਹ ਮੈਕੈਨਿਜ਼ਮਸ ਲਈ, ਵਿਟਾਮਿਨ B, B9 and B12 ਬਹੁਤ ਇੰਪੋਰਟੈਂਟ ਨੇ। ਇਸ ਕਰਕੇ ਜਦੋਂ ਤੁਹਾਨੂੰ ਐਸੀ ਇਨਫੈਕਸ਼ਨ ਹੁੰਦੀ ਹੈ ਤਾਂ B12 ਲਈ ਤੁਹਾਨੂੰ ਦੁੱਧ ਦੇ ਪਦਾਰਥ ਬਹੁਤ ਜ਼ਰੂਰੀ ਨੇ, ਨਾਲ ਜੋ ਅੰਡਾ ਮੀਟ ਲੈਂਦੇ ਨੇ ਉਹ ਲਓ। ਔਰ ਜਿੱਥੇ ਤੁਹਾਨੂੰ ਅੱਜ ਕੱਲ੍ਹ ਜੋ ਇੰਟਰਨੈਟ ਤੇ ਚੱਲ ਰਿਹਾ, ਦੁੱਧ ਦੇ ਪਦਾਰਥ ਛੁਡਾ ਦਿੰਦੇ ਆ, ਤੁਹਾਡੀਆਂ ਕੀਵੀਆਂ ਨੇ ਕੁਝ ਨਹੀਂ ਕਰਨਾ। ਸੋ ਬਹੁਤ ਸਾਰੇ ਐਂਟੀਆਕਸੀਡੈਂਟਸ ਔਰ ਕੁਝ ਵਿਟਾਮਿਨਸ ਚਾਹੀਦੇ ਹੁੰਦੇ ਆ ਜੋ ਕੁਝ ਫਰੂਟਸ ਔਰ ਸਬਜ਼ੀਆਂ 'ਚ ਹੁੰਦੇ ਨੇ, ਆਪਣੇ ਫਰੂਟ ਸਬਜ਼ੀਆਂ 'ਚ ਵੀ ਹੁੰਦੇ ਨੇ ਔਰ ਕੁਝ ਉਹ ਕੀਵੀਜ਼ 'ਚ ਵੀ ਹੁੰਦੇ ਨੇ। ਲੇਕਿਨ ਕੀਵੀ ਦੇ ਵਿੱਚ ਕੁਝ ਵੀ ਐਕਸਟਰਾ ਨਹੀਂ ਹੈ ਐਸਾ ਜੋ ਆਪਣੇ ਫਰੂਟਸ 'ਚ ਨਹੀਂ ਹੈ। ਇਨਫੈਕਟ ਦੋ ਐਸੇ ਪੁਆਇੰਟ ਮੈਂ ਤੁਹਾਨੂੰ ਦੱਸਦਾ ਕਿ ਹੋ ਸਕਦਾ ਕੀਵੀ ਤੁਹਾਨੂੰ ਲੱਗਦੀ ਨਾ ਹੋਵੇ, ਐਵੇਂ ਹੀ ਕੱਲੀ ਕੱਲੀ ਕੀਵੀ ਦਾ ਮੁੱਲ ਭਰੀ ਜਾਂਦੇ ਹੋ ਤੁਸੀਂ। ਨੰਬਰ 1, ਸੀਜ਼ਨਲ ਮਿਸਮੈਚ। ਆਪਣੇ ਜੇ ਗਰਮੀਆਂ, ਹੋ ਸਕਦਾ ਕੀਵੀ ਕਿੱਥੋਂ ਆਈ ਹੋਵੇ, ਉਹ ਸੀਜ਼ਨ ਪੂਰੀ ਤਰ੍ਹਾਂ ਮੈਚ ਨਹੀਂ ਹੁੰਦਾ ਤਾਂ ਉਹ ਅਬਜ਼ੌਰਬ ਨਹੀਂ ਹੁੰਦੇ। ਸੈਕੰਡਲੀ, ਫੂਡਸ ਹਮੇਸ਼ਾ ਲੋਕਲ ਖਾਣੇ ਚਾਹੀਦੇ ਆ। ਫਰੂਟਸ, ਜਿਹੜੀ ਮਿੱਟੀ ਚੋਂ ਫਰੂਟਸ ਨਿਕਲਦੇ ਆ ਉਹਦਾ ਬੈਕਟੀਰੀਆ ਔਰ ਤੁਹਾਡੇ ਗੱਟ ਦਾ ਬੈਕਟੀਰੀਆ, ਇਹ ਆਮ ਗੱਲ ਆ, ਆਯੁਰਵੇਦਾ ਆਮ ਹੀ ਕਹਿੰਦਾ ਕਿ ਹੋ ਸਕਦਾ ਤੁਸੀਂ ਜਿਹੜੀ ਫੋਰਨ ਕੋਈ ਚੀਜ਼ ਲੈਂਦੇ ਹੋਵੋ, ਤੁਹਾਡੀ ਬਾਡੀ 'ਚ ਉਹਦੇ ਨਾਲ ਰਿਲੇਟਡ ਬੈਕਟੀਰੀਆ ਨਾ ਹੋਵੇ, ਤੁਹਾਡੀ ਬਾਡੀ ਉਹਨੂੰ ਅਬਜ਼ੌਰਬ ਹੀ ਨਾ ਕਰੇ, ਉਹਦੇ ਤੱਤ ਲੱਗਣ ਹੀ ਨਾ। ਸੋ ਇਹ ਇੰਪੋਰਟੈਂਟ ਆ ਤੁਹਾਡੇ ਲਈ। ਦੂਸਰੀ ਗੱਲ ਆਪਾਂ ਕਰਦੇ ਹਾਂ, ਚਲੋ ਕੀਵੀ ਤਾਂ ਕਲੀਅਰ ਹੋ ਗਿਆ ਕਿ ਕੋਈ ਵਰਥ ਨਹੀਂ ਆ। ਜੋ ਕੀਵੀ ਦੇ ਆਪਾਂ ਨੂੰ ਨਿਊਟ੍ਰੀਐਂਟਸ ਚਾਹੀਦੇ ਨੇ, ਲੋਕਲ ਫਰੂਟਸ ਚੋਂ ਲਵੋ, ਲੇਕਿਨ ਨਾਲ ਆਪਾਂ ਨੂੰ ਕੰਪਲੀਟ ਨਿਊਟ੍ਰੀਸ਼ਨ ਚਾਹੀਦਾ। ਦੁੱਧ ਦੀ ਗੱਲ ਕਰਦੇ ਹਾਂ ਹੁਣ, ਬੱਕਰੀ ਦਾ ਦੁੱਧ ਕਿਉਂ ਕਿਹਾ ਜਾਂਦਾ? ਦੇਖੋ, ਦੁੱਧ ਆਪਾਂ ਨੂੰ ਜ਼ਰੂਰੀ ਆ, B12 animal foods ਤੋਂ ਬਿਨਾਂ ਨਹੀਂ ਮਿਲਦਾ, ਲੇਕਿਨ ਬੱਕਰੀ ਦਾ ਦੁੱਧ ਜਿਹੜਾ ਗਾਂ ਜਾਂ ਮੱਝ ਦੇ ਦੁੱਧ ਨਾਲੋਂ ਪਚਾਉਣਾ ਸੌਖਾ, ਈਜ਼ੀਅਰ ਆ ਗੱਟ ਤੇ, ਐਂਡ ਮੋਰ ਜਿਹੜੇ ਇਹਦੇ ਚ ਐਲਰਜੈਨਿਕ ਪ੍ਰੋਪਰਟੀਜ਼, ਪ੍ਰੋਟੀਨਸ ਉਹ ਘੱਟ ਹੁੰਦੇ ਆ, ਐਲਰਜੀ ਦੇ ਘੱਟ ਚਾਂਸ ਹੁੰਦੇ ਆ, ਇਸ ਕਰਕੇ ਬੱਕਰੀ ਦਾ ਦੁੱਧ ਦਿੱਤਾ ਜਾਂਦਾ। ਸੋ ਇਹਦੇ ਚ ਸੱਚਾਈ ਹੈ। ਇੱਕ ਹੋਰ ਚੀਜ਼ ਆ, ਜੋ ਪਪਾਇਆ ਦੇ ਪੱਤਿਆਂ ਦਾ ਆਪਾਂ ਜੂਸ ਕਹਿ ਦਿੰਦੇ ਆ ਜਾਂ ਉਹਨਾਂ ਦੇ ਤੱਤ ਕੱਢੇ ਜਾਂਦੇ ਨੇ, ਰਾਈਟ? ਸੋ ਉਹ ਵੀ ਇੱਕ 2012 ਦੀ ਸ਼੍ਰੀਲੰਕਾ ਦੀ ਸਟੱਡੀ, 2011 ਦੀ ਇੰਡੀਅਨ ਆਯੁਰਵੈਦਿਕ ਇੰਸਟੀਚਿਊਟ ਦੀ ਇੱਕ ਸਟੱਡੀ ਦੱਸਦੀ ਹੈ ਕਿ ਜਿਵੇਂ ਤੁਹਾਨੂੰ ਦੱਸਿਆ ਕਿ ਬੋਨ ਮੈਰੋ ਫੰਕਸ਼ਨ ਇੰਪਰੂਵ ਕਰਨਾ ਹੁੰਦਾ ਕਈ ਸਾਰੇ ਤੱਤਾਂ ਨੇ, ਸੋ ਪਪਾਇਆ is a proven, ਇਹ ਇੱਕ ਪ੍ਰੂਵਨ, ਐਸੇ ਕਰਕੇ ਇਹਦੇ ਕੈਪਸੂਲਸ ਵੀ ਆਉਂਦੇ ਆ। ਸੋ ਉਹਨਾਂ ਚੀਜ਼ਾਂ ਨੂੰ ਛੱਡੋ, ਆਪਦੀ ਡਾਈਟ ਪੂਰੀ ਰੱਖੋ ਔਰ ਪਪਾਇਆ ਦੂਜੀਆਂ ਚੀਜ਼ਾਂ ਨਾਲੋਂ, ਫਰੂਟਸ ਨਾਲੋਂ ਅੱਗੇ ਆ ਇਸ ਕੰਮ ਦੇ ਲਈ। ਲੇਕਿਨ ਬਹੁਤ ਇੰਪੋਰਟੈਂਟ ਗੱਲ ਆ ਕਿ ਜੇ ਕੋਈ ਪ੍ਰੈਗਨੈਂਟ ਆ, ਪ੍ਰੈਗਨੈਂਸੀ 'ਚ ਪੱਤੇ ਜਾਂ ਕੱਚਾ ਪਪਾਇਆ ਆਪਾਂ ਨਹੀਂ ਲੈਣਾ ਹੁੰਦਾ।